ਹਾਂਜੀ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਇਹ ਇਕੱਲੀ ਧਰਤੀ ਨਹੀਂ ਹੈਗੀ, ਕਰੋੜਾਂ ਅਰਬਾਂ ਧਰਤੀਆਂ ਨੇ, ਕਰੋੜਾਂ ਅਰਬਾਂ ਸੂਰਜ ਨੇ, ਜੋ ਸਾਡੀਆਂ ਗਿਣਤੀਆਂ ਮਿਣਤੀਆਂ ਤੋਂ ਬਾਹਰ ਆ। ਤੇ ਇਹ ਤਾਂ ਅੱਜ ਕੱਲ੍ਹ ਸਾਇੰਸ ਵੀ ਮੰਨਦੀ ਆ ਕਿ ਸਾਡਾ ਸੋਲਰ ਸਿਸਟਮ ਆ ਜਿਹੜਾ, ਇਹ ਤਾਂ ਬਹੁਤ ਛੋਟਾ ਜਿਹਾ ਇੱਕ ਨਿਜ਼ਾਮ ਆ, ਇਹ ਤੋਂ ਤਾਂ ਵੱਡੇ ਵੱਡੇ ਸੋਲਰ ਸਿਸਟਮ ਪਏ ਨੇ। ਸਾਡਾ ਸੂਰਜ ਸਾਡੀ ਮਿਲਕੀ ਵੇ ਗਲੈਕਸੀ ਦਾ ਸਭ ਤੋਂ ਛੋਟਾ ਸੂਰਜ ਆ। ਇਸ ਸੂਰਜ ਤੋਂ ਵੀ ਕਈ ਗੁਣਾ ਵੱਡੇ ਸੂਰਜ ਵਿਗਿਆਨੀਆਂ ਨੇ, ਸਾਇੰਸਦਾਨਾਂ ਨੇ, ਸਾਇੰਟਿਸਟਾਂ ਨੇ ਆਲਰੇਡੀ ਲੱਭ ਲਏ ਨੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਪੀਰੂ ਦੀ। ਪੀਰੂ ਵੀ ਇੱਕ ਇੱਦਾਂ ਦਾ ਦੇਸ਼ ਆ, ਇਹ ਬ੍ਰਾਜ਼ੀਲ ਦੇ ਨੇੜੇ ਤੇੜੇ ਨੂੰ ਆ, ਸਾਊਥ ਅਮੈਰੀਕਾ ਪੈ ਜਾਂਦਾ ਉਹ ਏਰੀਆ। ਸੋ ਉੱਥੇ ਇੱਕ ਘਰ, ਉਹਦੇ ਅੰਦਰੋਂ ਇੱਕ ਬਾਕਸ ਮਿਲਿਆ ਅਤੇ ਉਹ ਬਾਕਸ ਦੇ ਵਿੱਚੋਂ ਏਲੀਅਨਾਂ ਦੀ ਬਾਡੀ ਮਿਲੀ ਆ, ਏਲੀਅਨ ਦਾ ਸਰੀਰ ਮਿਲਿਆ। ਇਹ ਤਾਂ ਆਪਾਂ ਨੂੰ ਪਤਾ ਵੀ ਜਿਹੜੇ ਹਿਸਾਬ ਨਾਲ ਪਰਮਾਤਮਾ ਨੇ ਨਿਜ਼ਾਮ ਬਣਾਇਆ ਹੋਇਆ, ਹੋਰ ਦੁਨੀਆ ਵੀ ਹੈਗੀ ਆ ਅਤੇ ਹੋਰ ਦੁਨੀਆ ਦੇ ਉੱਤੇ ਸਾਡੇ ਤੋਂ ਐਡਵਾਂਸ ਸਿਵਲਾਈਜੇਸ਼ਨਾਂ ਵੀ ਰਹਿੰਦੀਆਂ ਹੋਣਗੀਆਂ, ਕਿਉਂਕਿ ਸਾਇੰਸ ਵੀ ਮੰਨਦੀ ਆ ਕਿ ਡਾਇਮੈਂਸ਼ਨ ਹੁੰਦੇ ਨੇ। ਪਹਿਲੇ ਡਾਇਮੈਂਸ਼ਨ ਤੋਂ ਚੌਵੀ ਪੱਚੀ ਡਾਇਮੈਂਸ਼ਨ ਤੱਕ ਤਾਂ ਸਾਇੰਸ ਨੂੰ ਸਮਝ ਆ ਚੁੱਕੀ ਆ ਵੀ ਹੁੰਦੇ ਆ। ਆਪਾਂ ਅੱਗੇ ਵਾਲੀ ਡਾਇਮੈਂਸ਼ਨ 'ਚ ਨਹੀਂ ਜਾ ਸਕਦੇ, ਪਰ ਜਿਹੜੇ ਅੱਗੇ ਦੀ ਡਾਇਮੈਂਸ਼ਨ 'ਚ ਬੈਠੇ ਆ ਉਹ ਆਪਣੀ ਡਾਇਮੈਂਸ਼ਨ 'ਚ ਆ ਸਕਦੇ ਨੇ ਪਿੱਛੇ ਨੂੰ। ਅਤੇ ਇੱਦਾਂ ਦੀਆਂ ਖੋਜਾਂ, ਜਦੋਂ ਕੁਛ ਇੱਦਾਂ ਦਾ ਮਿਲਦਾ, ਇਹ ਉਹਨਾਂ ਚੀਜ਼ਾਂ ਦੇ ਉੱਤੇ ਮੋਹਰ ਲਾ ਦਿੰਦਾ ਕਿ ਵਾਕਈ ਹੀ ਇਨਸਾਨਾਂ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਸੱਭਿਅਤਾਵਾਂ ਜਾਂ ਹੋਰ ਬਹੁਤ ਸਾਰੀਆਂ ਸਿਵਲਾਈਜੇਸ਼ਨ, ਹੋਰ ਬੜੇ ਗ੍ਰਹਿਾਂ ਦੇ ਉੱਤੇ ਜੀਵਨ ਹੈ। ਉਹ ਸਾਡੇ ਤੋਂ ਐਡਵਾਂਸ ਨੇ, ਸਾਡੇ ਤੋਂ ਪਿੱਛੇ ਆ, ਉਹ ਅਲੱਗ ਗੱਲ ਆ, ਕਿਉਂਕਿ ਹਜੇ ਤੱਕ ਅਸੀਂ ਉੱਥੇ ਪਹੁੰਚ ਨਹੀਂ ਪਾਏ। ਪਰ ਇਹ ਪਰਮਾਤਮਾ ਦੇ ਰੰਗ ਨੇ, ਬੜਾ ਕੁਛ ਆ ਦੁਨੀਆ ਦੇ ਉੱਤੇ ਜਿਹਦੇ ਬਾਰੇ ਇਨਸਾਨ ਹਜੇ ਜਾਣੂ ਨਹੀਂ ਹੈਗਾ। ਸੋ ਅਕਸਰ ਹੀ ਆਪਾਂ ਕਹੀਦਾ ਕਿ ਉਹ ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਰੱਖਿਆ ਕਰੋ, ਉਹ ਬਹੁਤ ਵੱਡਾ, ਸਾਡੀ ਸਮਝ ਤੋਂ, ਸਾਡੀ ਸੋਚ ਤੋਂ ਕਿਤੇ ਵੱਡਾ। ਸੋ ਜਿੱਦਣ ਤੁਹਾਡਾ ਭਰੋਸਾ ਪੱਕਾ ਹੋ ਗਿਆ, ਉਸੇ ਦਿਨ ਖੇਡ ਬਣ ਜਾਣੀ ਆ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ, ਜਿਉਂਦੇ ਵਸਦੇ ਰਹੋ। ਧੰਨਵਾਦ।